ਬੇਟਾ, ਅੱਜ ਦੀ ਆਪਣੀ ਖੇਡ ਦਾ ਨਾਮ ਹੈ ਅਲੱਗ ਅਲੱਗ ਪਰਸਥਿਤੀਆਂ ਵਿੱਚ ਚਲਣਾ, ਠੀਕ ਹੈ? ਇੱਥੇ ਕਿੰਨੀਆਂ ਗੱਡੀਆਂ ਬਣ ਗਈਆਂ? ਇੱਕ ਨੰਬਰ ਗੱਡੀ ਕੌਣ ਹੈ? ਹੱਥ ਖੜਾ ਕਰੋ। 2 ਨੰਬਰ, 3 ਨੰਬਰ। ਹੁਣ ਮੈਂ ਤੁਹਾਨੂੰ ਅਲੱਗ-ਅਲੱਗ ਸਿਚੁਏਸ਼ਨਸ ਦੱਸਾਂਗੀ, ਤੁਸੀਂ ਉਸੇ ਹਿਸਾਬ ਨਾਲ ਰਿਐਕਟ ਕਰਨਾ ਹੈ, ਠੀਕ ਹੈ ਬੇਟਾ? ਸ਼ਾਂਤ ਸੜਕ ਤੇ ਚੱਲਣਾ, ਸ਼ਾਂਤ ਸੜਕ ਤੇ ਚੱਲਣਾ। ਰਸਤੇ ਵਿੱਚ ਪੱਥਰ ਆ ਗਏ ਤੁਹਾਡੇ। ਜਾਮ ਲੱਗ ਗਿਆ ਤੇ ਡਰਾਈਵਰ ਆਪਸ ਵਿੱਚ ਲੜਨ ਲੱਗ ਗਏ। ਭੀੜ ਭੜੱਕੇ ਦੇ ਇਲਾਕੇ ਵਿੱਚ। ਸੜਕ ਤੇ ਪਾਣੀ ਭਰਿਆ ਹੋਇਆ ਹੈ, ਸੜਕ ਤੇ ਪਾਣੀ ਭਰਿਆ ਹੋਇਆ ਹੈ, ਗੱਡੀ ਨਿਕਲ ਨਹੀਂ ਰਹੀ। ਫਿਰ ਸ਼ਾਂਤ ਇਲਾਕੇ ਵਿੱਚ। ਜਾਮ ਲੱਗ ਗਿਆ, ਡਰਾਈਵਰ ਲੜੀ ਜਾਂਦੇ ਆ। ਇੱਕ ਮਿੰਟ, ਇੱਕ ਮਿੰਟ, ਡਰਾਈਵਰ ਹੀ ਲੜਦੇ ਆ, ਸਵਾਰੀਆਂ ਤਾਂ ਨਹੀਂ ਲੜਦੀਆਂ ਬੇਟਾ, ਸਿਰਫ ਡਰਾਈਵਰ ਲੜ ਰਹੇ ਆ। ਕਿਵੇਂ ਲੜਦੇ ਆ ਡਰਾਈਵਰ? ਚੱਲ ਬਸ ਕਰੋ ਹੁਣ। ਰਸਤੇ ਵਿੱਚ ਪੱਥਰ ਆ ਗਿਆ ਵੱਡਾ ਸਾਰਾ। ਚਲੋ ਕਲੈਪਿੰਗ ਕਰ ਦੋ ਬੇਟਾ ਸਾਰੇ ਬੱਚੇ। ਮਜ਼ਾ ਆਇਆ ਖੇਡ ਕੇ?